ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਬਹੁਤ ਮੰਦਭਾਗੀ ਘਟਨਾ। ਦੇਖੋ, ਸਾਡੇ ਬਿਲਕੁਲ ਘਰ ਦੇ ਨਾਲ ਅੱਗ ਲੱਗ ਗਈ ਹੈ। ਸਾਡੀ ਆਪਣੀ ਜਾਨ ਬਚਾਉਣੀ ਹੁਣ ਸਾਨੂੰ ਔਖੀ ਹੋ ਰਹੀ ਹੈਗੀ, ਕਿਉਂਕਿ ਅੱਗ ਬਹੁਤ ਤੇਜ਼ ਫੜ ਰਹੀ ਹੈ। 100 ਕਿੱਲਾ ਪਿੱਛੇ ਤੋਂ ਲੈ ਕੇ ਅੱਗ ਚੱਲੀ ਤੁਰੀ ਆ ਰਹੀ ਹੈ। ਸਿਰਫ 5-7 ਮਿੰਟ ਦੇ ਵਿੱਚ ਹੀ ਇਹ ਸਾਰੀ ਅੱਗ ਫੈਲ ਗਈ ਹੈਗੀ, ਬਹੁਤ ਫੈਲ ਗਈ। ਬਿਲਕੁਲ ਸਾਡੇ ਘਰ ਦੇ ਨਾਲ 1 ਕਿੱਲੇ ਦੇ ਫਰਕ ਨਾਲ ਰਹਿ ਗਈ ਹੈ। ਬਸ ਪਰਮਾਤਮਾ, ਬਸ ਇਹੀ ਹੈ ਕਿ ਪਰਮਾਤਮਾ ਬਚਾਵੇ। ਦੇਖੋ, ਫਸਲਾਂ ਜਲ ਗਈਆਂ, ਪਰ ਸਾਨੂੰ ਆਪਣੇ ਘਰ ਦਾ ਫਰਕ ਪੈ ਗਿਆ ਹੁਣ ਕਿ ਸਾਡਾ ਘਰ ਨਾ ਜਲ ਜਾਵੇ, ਕਿਉਂਕਿ ਬਿਲਕੁਲ ਸੜਕ ਦੇ ਨਾਲ ਕਿਨਾਰੇ 100 ਕਿੱਲੇ ਤੇ ਆ। ਟਰੈਕਟਰ ਲੱਗ ਗਏ ਆ ਵੈਸੇ ਬੁਝਾਉਣ ਦੀ ਖਾਤਰ, ਫਾਇਰ ਬ੍ਰਿਗੇਡ ਗੱਡੀਆਂ ਵੀ ਆਈਆਂ ਹੋਈਆਂ ਨੇ ਤੇ ਪਰ ਫਿਰ ਵੀ ਸਾਡੀ ਜਾਨ ਨੂੰ ਆਪਣੀ ਨੂੰ ਖਤਰਾ ਪੈ ਗਿਆ। ਸਾਡੀ ਆਪਣੀ ਜਾਨ ਨੂੰ ਖਤਰਾ ਪੈ ਗਿਆ ਹੁਣ, ਕਿਉਂਕਿ ਖਤਰਾ ਇਸ ਲਈ ਪੈ ਗਿਆ ਕਿ ਸਾਡੇ ਬਿਲਕੁਲ ਘਰ ਦੇ ਨੇੜੇ ਆ ਗਈ। ਅਸੀਂ ਬਾਹਰ ਨਿਕਲ ਕੇ ਖੜ੍ਹੇ ਹਾਂ। ਦੇਖੋ, ਸਾਡੇ 1 ਕਿੱਲਾ ਘਰ ਦੇ ਫਰਕ ਨਾਲ ਇਹ ਘਰ ਅੱਗ ਰਹਿ ਗਈ ਹੈਗੀ। ਅਸੀਂ ਬਾਹਰ ਨਿਕਲ ਖੜ੍ਹੇ ਹਾਂ। ਸਾਡਾ ਵੀ ਲੱਖਾਂ ਦਾ ਨੁਕਸਾਨ ਹੋਏਗਾ ਅਗਰ ਜੇ ਕੋਈ ਸਾਡੇ ਘਰ ਦੇ ਤੱਕ ਅੱਗ ਆ ਜਾਂਦੀ ਆ। ਤੇ ਪਰਮਾਤਮਾ ਮਿਹਰ ਕਰੇ। ਫਸਲ ਸੜ ਗਈ ਹੈ ਕਿਸੇ ਦੀ, ਸਾਡੇ ਸਾਹਮਣੇ ਸੜ ਕੇ ਸੁਆਹ ਹੋਈ ਹੈਗੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ, ਦੇਖੋ ਘਰ ਨੂੰ ਬੁਝਾ ਰਹੇ ਅੱਗ, ਪਰ ਅੱਗ ਬੁਝ ਨਹੀਂ ਰਹੀ। ਅੱਗੇ ਟਰੈਕਟਰ ਲਾ ਰੱਖੇ ਇਹਨਾਂ ਨੇ ਸਾਰੇ ਕਿ ਵਾਹੀ ਜਾਵੇ, ਅੱਗੇ ਨਾ ਵਧੇ। ਸਿਰਫ ਦੱਸ ਰਹੇ ਕਿਸੇ ਨੇ ਇੱਕ ਟਾਂਗਰ ਨੂੰ ਅੱਗ ਲਾਈ ਸੀ, ਉਹ ਟਾਂਗਰ ਨੇ ਦੇਖ ਲਓ ਕਿੰਨਾ ਪੁਆੜਾ ਪਾ ਦਿੱਤਾ। ਤੇ ਵਾਹਿਗੁਰੂ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਪਾਣੀ ਵੀ ਨਹੀਂ, ਲਾਈਟ ਵੀ ਨਹੀਂ ਆਉਂਦੀ ਕਿ ਲਾਈਟ ਆਵੇ ਤਾਂ ਮੋਟਰਾਂ ਚਲਾ ਕੇ ਘਰੋਂ ਅਸੀਂ ਲਾ ਕੇ ਆਪਣੇ ਪਾਣੀ ਬੰਦ ਕਰੀਏ। ਪਰ ਅਸੀਂ ਬਾਹਰ ਨਿਕਲੇ ਖੜ੍ਹੇ ਹਾਂ, ਸਾਡੀ ਜਾਨ ਨੂੰ ਬੜਾ ਖਤਰਾ ਹੋ ਗਿਆ ਹੁਣ। ਅਸੀਂ ਪਿੰਡ ਤਾਂ ਸੁੱਖ ਲਈ ਆਏ ਸੀ, ਪਰ ਅੱਗੇ ਦੇਖ ਲਓ ਕੀ ਨੁਕਸਾਨ ਹੋ ਰਿਹਾ ਵਾ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ। ਪਰਮਾਤਮਾ ਕਿਰਪਾ ਬਣਾਈ ਰੱਖੇ। ਬਿਲਕੁਲ ਸੁੱਕੀ ਕਣਕ ਸੀ ਜਿਹੜੀ ਸੜ ਕੇ ਸੁਆਹ ਹੋ ਗਈ ਆ। ਸਾਡੇ ਹਲੇ ਕੱਲ੍ਹ ਹੀ ਵੱਢੀ ਆ, ਪਰ ਦੇਖੋ ਉਹ ਪਿੱਛੇ ਥੋੜ੍ਹੇ ਕਿਸੇ ਨੇ ਟਾਂਗਰ ਨੂੰ ਕਹਿੰਦੇ ਅੱਗ ਲਾਈ ਸੀ, ਉਹਦੇ ਟਾਂਗਰ ਨੇ ਹੀ ਇਹ ਸਾਰਾ ਪੰਗਾ ਖੜ੍ਹਾ ਕੀਤਾ ਵਾ। ਬਹੁਤ ਜ਼ਿਆਦਾ ਕਣਕ ਸੜ ਕੇ ਸੁਆਹ ਹੋ ਗਈ ਹੈ। ਲੋਕ ਗਏ ਆ ਪਾ ਕੇ, ਨਾਲ ਦੇ ਪਿੰਡਾਂ ਤੋਂ ਆਏ ਆ ਤੇ ਪਰ ਹਲੇ ਕਾਬੂ ਨਹੀਂ ਪਾਇਆ ਜਾ ਰਿਹਾ, ਕਿਉਂਕਿ ਬਹੁਤ ਜਲਦੀ ਇਹਨੇ ਸਾਰੀ ਕਣਕ ਨੂੰ ਆਪਣੀ ਲਪੇਟ 'ਚ ਲੈ ਲਈ ਹੈ। ਪਰਮਾਤਮਾ ਮਿਹਰ ਰੱਖੇ, ਵਾਹਿਗੁਰੂ ਸਭ ਤੇ ਕਿਰਪਾ ਬਣਾਈ ਰੱਖੇ। ਪਰ ਲੋਕ ਛੋਟੀ ਛੋਟੀ ਗਲਤੀ ਕਰਦੇ ਆ, ਛੋਟੀ ਛੋਟੀ ਗਲਤੀ 'ਚ ਲੋਕ ਵੱਡੇ ਵੱਡੇ ਨੁਕਸਾਨ ਦੂਸਰਿਆਂ ਦੇ ਕਰ ਦਿੰਦੇ ਹੈਗੇ। ਦੇਖੋ ਇੱਧਰ, ਬਿਲਕੁਲ ਸਾਡੇ ਖੇਤ ਲੱਗੀ ਅੱਗ। ਸਾਡੇ ਖੇਤ ਹਲੇ ਕੱਲ੍ਹ ਹੀ ਉੱਥੋਂ ਕਣਕ ਵੱਢੀ ਹੈ ਕਿ ਜਿੱਥੇ ਹੁਣ ਉਹ ਅੱਗ ਲੱਗੀ ਹੋਈ ਹੈ। ਤੇ ਲੋਕ ਦੇਖੋ ਟਰੈਕਟਰ ਲੈ ਕੇ ਜਾ ਰਹੇ ਨੇ ਸਾਰੇ, ਇੱਕ ਦੂਸਰੇ ਦੀ ਮਦਦ ਲਈ ਬੋੜ ਰਹੇ ਆ। ਪਿੰਡ ਚੱਲ ਗਿਆ ਸਾਡਾ, ਨਾਲ ਦੇ ਪਿੰਡਾਂ ਵਾਲੇ ਆ ਗਏ ਹੈਗੇ। ਤਾਂ ਤੁਸੀਂ ਵੀ ਦੇਖੋ, ਬਹੁਤ ਮਾੜੀ ਭਾਗੀ ਘਟਨਾ। ਮੈਂ ਸੋਚਦੀ ਹੁੰਦੀ ਸੀ ਕਿ ਦੂਰ ਦੂਰ ਅੱਗ ਲੱਗੀ ਤਾਂ ਚੰਗਾ ਨਹੀਂ ਹੋ ਰਿਹਾ, ਪਰ ਇਹ ਤਾਂ ਅੱਜ ਮੇਰੇ ਗੁਆਂਢ ਲੱਗੀ, ਬਿਲਕੁਲ ਮੇਰੇ ਘਰ ਤੋਂ ਸਿਰਫ 2 ਕਿੱਲੇ ਦੀ ਸਾਈਡ ਤੇ ਲੱਗੀ ਆ। ਤੇ ਸਾਨੂੰ ਵੀ ਖਤਰਾ ਹੈ ਕਿ ਕਿਤੇ ਸਾਡਾ ਘਰ ਨਾ ਇਸ ਲਪੇਟ 'ਚ ਆ ਜਾਏ, ਕਿਉਂਕਿ ਜਿਸ ਤਰੀਕੇ ਨਾਲ ਅੱਗ ਵਧ ਰਹੀ ਹੈ, ਉਸ ਤਰੀਕੇ ਨਾਲ ਇਹ ਸਾਡੇ ਘਰ ਨੂੰ ਵੀ ਖਤਰਾ ਪੈ ਰਿਹਾ ਵਾ। ਅਸੀਂ ਵੀ ਬਾਹਰ ਨਿਕਲੇ ਹਾਂ, ਸਿਲੰਡਰ ਬਾਹਰ ਰੱਖੇ ਨੇ, ਸਾਰਾ ਕੁਛ ਅਸੀਂ ਬਾਹਰ ਕਰਕੇ ਰੱਖਿਆ ਕਿ ਸਾਡੀ ਘਰ ਨਾ ਆ ਜਾਏ।
ਸਾਡਾ ਘਰ ਸਾਡੀ ਲਪੇਟ 'ਚ ਨਾ ਆ ਜੇ, ਕਿਉਂਕਿ ਸਾਡਾ ਘਰ ਬਿਲਕੁਲ ਨਾਲ ਪੈਂਦਾ ਵਾ ਇਸ ਦੇ, ਤੇ ਇਸ ਲਈ ਸਾਨੂੰ ਬਹੁਤ ਡਰ ਆ। ਅਸੀਂ ਬਾਹਰ ਖੜ੍ਹ ਕੇ ਦੇਖ ਕੇ ਕਰ ਰਹੇ ਹਾਂ। ਦੇਖੋ, ਬਹੁਤ ਜ਼ਿਆਦਾ ਛੱਤਾਂ ਧੂੰਆਂ। ਇੱਕ ਬੰਦੇ ਦੀ ਗਲਤੀ, ਇੱਕ ਬੰਦੇ ਦੀ ਗਲਤੀ ਨੇ ਦੇਖੋ ਕਿੱਡਾ ਵੱਡਾ ਨੁਕਸਾਨ। ਹਾਂਜੀ, ਆਏ ਆ ਹੁਣ ਪਿੰਡ ਇਕੱਠੇ, ਇੱਕ ਸਿਰਫ 5 ਮਿੰਟਾਂ ਦੇ ਵਿੱਚ ਇਹ ਹਾਦਸਾ ਹੋ ਗਿਆ। ਫਿਰ ਵੀ ਸਾਰਾ ਪਿੰਡ ਪਹੁੰਚ ਕੇ, ਨਹੀਂ ਤਾਂ ਦੇਖਦੇ ਪਹੁੰਚਦਾ ਨਹੀਂ ਕੋਈ ਨੇੜੇ ਨੇੜੇ ਪਿੰਡਾਂ। ਆਹ ਤਾਂ ਬਾਹਲੀ ਚੜ੍ਹ ਗਈ।
ਉਧਰ ਨੂੰ ਚਲੋ।
ਮੋਟਰਸਾਈਕਲ ਇੱਥੇ ਖੜਾ ਕਰ ਜਾ। ਮੋਟਰਸਾਈਕਲ ਅੰਦਰ ਇੱਧਰ ਖੜੇ, ਉਧਰ ਖੜੇ ਕਰ ਦੇ ਪਰਲੇ ਪਾਸੇ ਘਰ ਦੇ। ਸਾਰੇ ਪਰਲੇ ਪਾਸੇ ਲਾ ਦੋ, ਸਕੂਲ ਦੇ ਪਰਲੇ ਪਾਸੇ ਮੋਟਰਸਾਈਕਲ।
ਹਵਾ ਬਦਲ ਜਾਂਦੀ ਆ ਨਾ, ਹਵਾ ਬਦਲ
ਤਾਂ ਹੋ ਹੀ ਜਾਂਦੇ ਆ।
ਮੈਂ ਜੱਗੀ ਨੂੰ ਫੋਨ ਲਾਇਆ, ਭਾਬੀ ਗੱਡੀ ਕੱਢ ਰਹੇ ਆ।
ਲੋਕ ਤਾਂ ਬਹੁਤ ਆ, ਬਟ ਹੈਲਪ ਵਾਲੇ ਘੱਟ ਨੇ।
ਤੇਰਾ ਪਾਪਾ ਕਹਿੰਦਾ ਰਾਣੀ ਨੂੰ ਕਹਿੰਦੇ ਤੇ ਉਹ ਉੱਥੇ ਖੜੀਆਂ ਸੀ।
ਅੱਛਾ, ਉਹ ਪਹਿਲਾਂ ਹੀ ਬਾਹਰ ਖੜੇ?
ਹਾਂ, ਬਾਹਰ ਖੜੇ, ਉਹ ਗੱਡੀਆਂ ਆਉਂਦੀਆਂ।
ਕਿਹੜੀਆਂ ਗੱਡੀਆਂ?
ਉਹ ਤੇ ਆਉਂਦੀ ਟੈਂਕਰ। ਬਲਜੀਤ ਕਹਿੰਦੇ ਨਾ ਉੱਥੋਂ ਲੈ ਕੇ ਆਉਣੇ ਆ ਗੁਰੂਸਰ ਤੋਂ। ਉਹ ਨਿਕਲ ਇੱਧਰ ਹੀ ਵਾੜਨਗੇ, ਉਹ ਤੇ ਉੱਥੇ ਖੜੇ ਮੂਹਰੇ।
ਇੱਧਰੋਂ ਵਾੜਦੀ ਅੰਦਰ।
ਸਾਡਾ, ਮੈਂ ਤਾਂ ਆਪਦੀ ਜਾਨ ਦੀ ਪੈ ਗਈ, ਮੈਂ ਕਿਹਾ ਸਾਡਾ ਤਾਂ।
ਉਹ ਤਾਂ ਹੈਗਾ ਹੀ ਆ।
ਤੇਰਾ ਪਾਪਾ ਕਰੇ ਤੂੰ ਬਾਹਰ ਆ ਜਾ, ਮੈਨੂੰ ਆਪਣੀ ਪਈ, ਮੈਂ ਕਿਹਾ ਤੇ ਕਰਨਾ ਹੀ ਹੈ, ਸਿਲੰਡਰ ਫਟ ਗਿਆ, ਸਾਡਾ ਸਾਰਾ ਘਰ ਉੱਡੂਗਾ।
ਤੁਸੀਂ ਸਿਲੰਡਰ ਕਰਨ ਲੱਗ ਗਏ ਸੀ, ਹੈਂ? ਫਿਰ ਹੁਣ ਕੀ ਕੋਈ ਐਦਾਂ ਦੇ ਮਾਮਲੇ ਪਹਿਲਾਂ ਖੁਦ ਹੀ ਜਾਨ ਹੁੰਦਾ।
ਮੈਂ ਤੈਨੂੰ ਪਤਾ ਹੀ ਹੈ ਫਿਰ ਜਾਨ ਖਤਰੇ 'ਚ ਪਾਉਣੀ ਆ।
ਨਹੀਂ, ਨਹੀਂ, ਏਦਾਂ ਨਹੀਂ। ਨਹੀਂ, ਹੁਣ ਤਾਂ ਰੋਕ ਲੈਣਾ।
ਇਕੱਠ ਬਹੁਤ ਹੋ ਗਿਆ ਵੈਸੇ। ਇਹ ਕਹਿੰਦੇ ਉੱਥੇ ਕਿਸੇ ਨੇ ਚਾਹ ਬਣਾਈ ਆ, ਕਹਿੰਦੇ ਉਹ ਫਾਇਰ ਗੱਡੀ 'ਚ ਮੁੜ ਗਈ।
ਨਹੀਂ, ਉਹ ਤਾਂ ਖਾਲੀ ਹੋ ਗਈ, ਮੁੜਨਾ ਹੀ ਉਹਨੇ। ਕਿੰਨੇ ਚਿਰ ਤੇ ਲੱਗੀ ਹੋਈ।
ਟਰੈਕਟਰ ਬਹੁਤ ਉਹਦੇ ਹਲੇ ਆਪਣੇ ਕੱਲ੍ਹ ਬਲਜੀਤ ਨੇ ਵੱਢ ਲਈ ਉੱਥੋਂ।
ਬਹੁਤ ਚੰਗਾ ਰਹਿ ਗਿਆ।
ਹਾਂ, ਇਹਦਾ ਤਾਂ ਬਹੁਤ ਨੁਕਸਾਨ ਹੋਣਾ ਸੀ।
ਪਰਲੇ ਖੇਤ ਵਾਲੀ ਸਾਰੀ ਮੱਚ ਗਈ ਉਹ।
ਮੱਚ ਗਈ, ਹਾਂ।
ਟਾਂਗਰ ਮੱਚ ਗਿਆ।
ਕਿ ਇਹ ਹੁੰਦੀ ਕਿਸਮਤ।
ਹੁਣ ਉਹਨਾਂ ਦੀਆਂ ਗਾਈਆਂ ਦਾ ਨਹੀਂ ਪਤਾ ਕੀ ਆ ਅੰਦਰ।
ਉਹ ਹਾਂ ਯਾਰ, ਸੱਚ।
ਗੁੰਮੀ ਗਈਆਂ, ਉਹ ਨਹੀਂ ਪਤਾ।
ਵਿੱਚ ਹੀ ਉਹ ਹੋ ਗਿਆ।
ਹਾਂ, ਵਿੱਚ ਹੀ ਆ ਉਹ ਸਾਰੀਆਂ।
ਅੱਗ ਇੰਨੀ ਸੀ, ਸੜਕ ਪਾਰ ਕਰ ਗਈ ਦੇਖ।
ਸੜਕ ਪਾਰ ਉਹਨਾਂ ਦੀ ਗਾਈਆਂ ਵਿੱਚ ਆ। ਆ ਵੀ ਖੜੀ ਸੀ ਇੱਥੇ ਦੀ ਕਣਕ, ਆ ਦੇ ਖੜੀ ਹਲੇ।
ਹੈਂ?
ਆਹ ਉਹਦੇ ਕਣਕ ਖੜੀ ਹਲੇ।
ਉਹ ਪਰਲੇ ਪਾਸੇ ਆਪਣਾ।
ਦੇਖੋ ਜੀ, ਦੁਬਾਰਾ ਫੇਰ ਅੱਗ ਸਟਾਰਟ ਹੋ ਗਈ। ਫੇਰ ਦੁਬਾਰਾ ਫਾਇਰ ਬ੍ਰਿਗੇਡ ਗੱਡੀਆਂ ਆਈਆਂ ਨੇ। ਬਹੁਤ ਜ਼ਿਆਦਾ ਦੁਖਦਾਈ ਘਟਨਾ ਹੋ ਰਹੀ ਹੈ। ਮੇਰੇ ਘਰ ਤੋਂ ਤਾਂ ਬਿਲਕੁਲ ਹੀ ਅੱਧੇ ਕਿੱਲੋ ਵੀ ਘੱਟ ਦੀ ਦੂਰੀ ਤੇ ਆ ਗਈ। ਮੈਂ ਬਾਹਰ ਖੜੀ ਹਾਂ, ਸਾਰੇ ਬਾਹਰ ਖੜੇ ਲੋਕ, ਬਹੁਤ ਜ਼ਿਆਦਾ ਪਿੰਡ ਇਕੱਠੇ ਹੋਏ। ਦੁਬਾਰਾ ਅੱਗ ਫੇਰ ਧੁੱਕ ਕੇ ਸ਼ੁਰੂ ਹੋ ਗਈ ਸੀ। ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਨੇ। ਕਿਸੇ ਦੀ ਛੋਟੀ ਜਿਹੀ ਸ਼ਰਾਰਤ ਦੇ ਨਾਲ ਦੇਖ ਲਓ, ਇੱਕ ਲੋਹਾ ਦੇ 8 ਕਿੱਲੇ ਕਣਕ ਦੇ ਵਿਚਾਰਿਆਂ ਦੀ ਤੇ ਉਹਨਾਂ ਦੇ ਮੁੰਡੇ ਦੀ ਮਸਾਂ ਜਾਨ ਬਚੀ, ਟਰੈਕਟਰ ਸੜ ਗਿਆ। ਇੱਕ ਦੇ 3 ਕਿੱਲੇ ਸੜ ਗਏ ਮੇਰੇ ਘਰ ਦੇ ਨਾਲ ਬਿਲਕੁਲ। ਪਰ ਇਹ ਜਾ ਇੱਕ ਹੈਗਾ ਕਿ ਸਾਡੀ ਜਾਨ ਬਚੀ ਆ। ਵਾਹਿਗੁਰੂ ਜੀ ਦੀ ਕਿਰਪਾ ਨਾਲ, ਬਾਬਾ ਨਿਧਾਨ ਸਿੰਘ ਦੀ ਕਿਰਪਾ ਦੇ ਨਾਲ ਸਾਡੀ ਜਾਨ ਬਚ ਗਈ ਆ। ਅਸੀਂ ਆਪਣੀ ਜਾਨ ਬਚਾਈ ਹੈ। ਤੇ ਦੇਖੋ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜ਼ੂਮ ਕਰਕੇ ਤੁਹਾਨੂੰ ਦਿਖਾਉਣੀ ਹੈ। ਪਾਣੀ ਵਾਲੇ ਟੈਂਕਰ ਵੀ ਖੜੇ ਨੇ ਉੱਥੇ। ਹੁਣ ਫੇਰ ਦੁਬਾਰਾ ਅੱਗ ਸਟਾਰਟ ਹੋਈ ਹੈਗੀ। ਰਾਤ ਨੂੰ ਵੀ ਖਤਰਾ ਹੀ ਹੈ ਇਹਦਾ। ਵਾਹਿਗੁਰੂ ਮਿਹਰ ਕਰੇ, ਸਭ ਤੇ ਮਿਹਰ ਕਰੇ।